ਕਿਸਾਨਾਂ ਦੀ ਜਿਹੜੀ ਦੇਰ ਰਾਤ ਮੀਟਿੰਗ ਚੱਲੀ, ਉਹ ਕਰੀਬ ਕਰੀਬ ਬੇਸਿੱਟਾ ਹੀ ਰਹੀ ਔਰ ਬੇਸਿੱਟਾ ਰਹਿਣ ਦੇ ਬਾਅਦ ਜਿਹੜਾ ਦਸ ਵਜੇ ਦਾ ਦਿੱਲੀ ਕੂਚ ਕਰਨ ਦੀ ਗੱਲ ਸਾਹਮਣੇ ਆਈ ਸੀ। ਔਰ ਜੇ ਗੁਰਦਾਸਪੁਰ ਪੰਜਾਬ ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ ਤੇ ਤਿਆਰੀਆਂ ਜਿਹੜੀਆਂ ਉਹ ਪੂਰੀ ਤਰ੍ਹਾਂ ਮੁਕੰਮਲ ਨੇ ਔਰ ਸੜਕ ਤੇ ਸੰਘਣੀ ਧੁੰਦ ਹੈ, ਉਹਦੇ ਬਾਵਜੂਦ ਕਿਸਾਨਾਂ ਦਾ ਇਕੱਠ ਹੋ ਰਿਹਾ। ਔਰ ਮੈਂ ਬਟਾਲਾ ਹਾਈਵੇ ਤੇ, ਅੰਮ੍ਰਿਤਸਰ ਹਾਈਵੇ ਤੇ ਖੜਾ ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿਸਾਨ ਜਿਹੜੇ ਨੇ ਉਹ ਵੱਖ-ਵੱਖ ਪਿੰਡਾਂ ਤੋਂ ਟਰੈਕਟਰ, ਟਰਾਲੀਆਂ, ਗੱਡੀਆਂ ਲੈ ਕੇ ਪਹੁੰਚ ਰਹੇ ਨੇ ਹਾਈਵੇ ਤੇ ਔਰ ਦਿੱਲੀ ਦੀਆਂ ਤਿਆਰੀਆਂ ਨੇ। ਔਰ ਮੌਸਮ ਦੀ ਜੇ ਗੱਲ ਕਰੀਏ ਤੇ ਪੂਰੀ ਸੰਘਣੀ ਧੁੰਦ ਆ, ਉਹਦੇ ਬਾਵਜੂਦ ਦਿੱਲੀ ਵੱਲ ਨੂੰ ਕੂਚ ਕਰਨ ਦੀ ਤਿਆਰੀ ਹੈ। ਆਪਾਂ ਗੱਲ ਵੀ ਕਰਦੇ ਹਾਂ, ਕਿਵੇਂ ਦੀ ਤਿਆਰੀ ਹੈ ਜੀ? ਧੁੰਦ ਵੀ ਪੂਰੀ ਸੰਘਣੀ ਹੈ, ਪਿੰਡਾਂ ਚੋਂ ਨਿਕਲ ਆਏ ਹੋ।
ਵੇਖੋ ਜੀ, ਧੁੰਦ ਵੀ ਬੜੀ ਸੰਘਣੀ ਆ ਤੇ ਇਰਾਦੇ ਵੀ ਬੜੇ ਦ੍ਰਿੜ ਆ। ਅਸੀਂ ਦੋ ਤਿੰਨ ਮੀਟਿੰਗਾਂ ਹੋਈਆਂ, ਪਰ ਕੋਈ ਉਹਦਾ ਕੋਈ ਮਤਲਬ ਨਹੀਂ ਨਿਕਲਿਆ, ਬੇਸਿੱਟਾ ਰਹੀਆਂ ਨੇ। ਸੋ ਅੱਜ ਸਾਰਿਆਂ ਨੂੰ ਪਤਾ ਵਾ ਕਿ ਹਰਿਆਣੇ ਨੇ ਕਿੱਦਾਂ ਬੈਰੀਅਰ ਲਾਏ ਆ। ਇਹ ਕੋਈ ਪਹਿਲੀ ਵਾਰੀ ਨਹੀਂ, ਪਿਛਲੀ ਵਾਰੀ ਇਹੋ ਕੁਝ ਹੋਇਆ ਸੀ। ਸੋ ਐਤਕਾਂ ਵੀ ਜੋ ਮਰਜ਼ੀ ਹੱਥ ਕੱਢੇ ਪਲਾ ਦੇ, ਉਹ ਬੈਰੀਅਰ ਤੋੜ ਕੇ ਅਸੀਂ ਦਿੱਲੀ ਜਾਵਾਂਗੇ।
ਰਾਤੀ ਦੇਖਿਆ ਗਿਆ ਸੀ ਕਿ ਡਰੋਨ ਤੋਂ ਅਥਰੂ ਗੈਸ ਵੀ ਸੁੱਟੇ ਜਾ ਰਹੇ ਸੀ। ਇਦਾਂ ਦੇ ਜਿਹੜੇ ਹਾਲਾਤ ਬਣੇ ਹੋਏ ਆ, ਕਿਵੇਂ ਆਪਾਂ ਇਸ ਚੀਜ਼ ਨਾਲ ਕਿਵੇਂ ਲੜਾਂਗੇ?
ਵੇਖੋ ਜੀ, ਅੱਥਰੂ ਗੈਸ ਉਹ ਸੁੱਟ ਰਹੇ ਆ, ਪਲਾਸਟਿਕ ਦੀਆਂ ਗੋਲੀਆਂ ਵੀ ਮਾਰਦੀਆਂ ਨਾ, ਪਰ ਸਾਡੇ ਕਿਸਾਨ ਜਿਹੜੇ ਆ ਇਸ ਗੱਲ ਦੀ ਪਰਵਾਹ ਨਹੀਂ ਕਰਦੇ। ਅੱਥਰੂ ਗੈਸ ਅਸੀਂ ਵੇਖਿਆ ਵਾ, ਕੁਛ ਨਹੀਂ ਹੁੰਦਾ। ਮਾੜਾ ਜਿਹਾ ਅੱਖਾਂ 'ਚੋਂ ਪਾਣੀ ਵਗਦਾ ਵਾ, ਗਿੱਲਾ ਕੱਪੜਾ ਰੱਖੋ, ਪੂੰਝ ਕੇ ਤੁਰ ਪਓ, ਕੁਛ ਨਹੀਂ ਹੁੰਦਾ। ਸੋ ਸਰਕਾਰ ਜੋ ਮਰਜ਼ੀ ਕਰ ਲੇ, ਅਸੀਂ ਉਹਨੂੰ ਇਹ ਕੰਮ ਦੇ ਕਾਮਯਾਬ ਨਹੀਂ ਹੋਣ ਦਾਂਗੇ।
ਬਿਲਕੁਲ, ਪੰਜਾਬ ਦੀ ਸਰਹੱਦ, ਮੈਂ ਉਧਰਲੀ ਸਰਹੱਦ ਦੀ ਗੱਲ ਨਹੀਂ ਕਰਦਾ, ਮੈਂ ਹਰਿਆਣੇ ਦੀ ਸਰਹੱਦ ਕਿਵੇਂ ਲੱਗਦੀ ਪਈ ਹੈ? ਜਿਵੇਂ ਆਪਾਂ ਨਾਲ ਦੇ ਪਾਸੇ ਬੈਠੇ ਪਾਕਿਸਤਾਨ ਵਾਲੀ, ਇਦਾਂ ਦੀ ਜਾਪਦਾ ਪਿਆ?
ਇਦਾਂ ਦੀ ਸੇਮ ਹੈ ਜੀ, ਗੱਲ ਕੋਈ ਨਹੀਂ ਹੈਗੀ। ਬਾਕੀ ਹਰਿਆਣਾ ਵੀ ਸਾਡਾ ਭਾਈ ਹੈ, ਕੋਈ ਗੱਲ ਨਹੀਂ ਹੈਗੀ। ਉਹ ਤੇ ਗੌਰਮੈਂਟ ਨੇ ਕੀਤਾ ਨਾ ਇਦਾਂ। ਬਾਕੀ ਜਿਹੜੇ ਹਰਿਆਣੇ ਵਾਲੇ ਆ, ਉਹ ਸਾਡੇ ਨਾਲ ਨੇ, ਕੋਈ ਟੈਨਸ਼ਨ ਲੈਣ ਦੀ ਨਹੀਂ ਐਸੀ ਕੋਈ ਕੋਈ ਮਤਲਬ ਇਹੋ ਜਿਹੀ ਗੱਲ ਨਹੀਂ ਵੀ ਉਹ ਲੋਕੀ ਨਹੀਂ ਆਉਣਗੇ। ਤੇ ਗੌਰਮੈਂਟ ਨੇ ਕਰਨਾ ਹੁੰਦਾ, ਉਹ ਅਸੀਂ ਜਾਣ ਨੂੰ ਤਿਆਰ ਹੈ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਆਵੇ, ਧੱਕੇ ਲਵਾ ਲਾਂਗੇ, ਗੱਲ ਹੀ ਕੋਈ ਨਹੀਂ ਜੀ।
ਕਿਵੇਂ ਦੀ ਤਿਆਰੀ, ਕਿਵੇਂ ਦੀ ਹੈ?
ਤਿਆਰੀ ਫੁੱਲ ਹੈ ਜੀ।
ਟਰੈਕਟਰ ਟਰਾਲੀਆਂ ਵੀ ਪੂਰੀਆਂ?
ਹਾਂਜੀ, ਪੂਰੀਆਂ ਜੀ, ਖਾਣਾ ਪੀਣਾ ਨਾ ਸੁੱਖ ਹੈਗਾ ਜੀ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਹਾਂਜੀ।
ਬਿਲਕੁਲ, ਮੈਂ ਦੇਖਿਆ ਸਭ ਤੋਂ ਅੱਗੇ ਹਾਲੈਂਡ ਲਾਇਆ ਹੈ। ਹਾਲੈਂਡ ਦੀ ਕੱਲ ਦੀ ਮਸ਼ਹੂਰੀ ਵੀ ਬੜੀ ਹੋਈ ਕਿ ਹਾਲੈਂਡ ਦਾਖਲ ਹੋ ਗਿਆ ਸਿੰਘੂ ਬਾਰਡਰ।
ਹਾਂਜੀ ਹਾਂਜੀ ਹੋ ਗਿਆ ਜੀ, ਇਹ ਵੀ ਜਾਣਗੇ ਜੀ, ਸਭ ਕੁਝ ਆਏਗਾ, ਕੋਈ ਗੱਲ ਦੀ ਕਮੀ ਨਹੀਂ ਹੈਗੀ, ਨਾ ਆਪਾਂ ਡਰਦੇ ਨਾ ਡਰਨਾ।
ਬਿਲਕੁਲ, ਕੱਲ ਵੀ ਦੇਖਿਆ ਸੀ ਤਸਵੀਰਾਂ 'ਚ ਜਿਹੜਾ ਪਹਿਲਾ ਨੌਜਵਾਨ ਸਿੰਘੂ ਬਾਰਡਰ ਤੇ ਪਹੁੰਚਿਆ, ਹਾਲੈਂਡ ਤੇ ਪਹੁੰਚਿਆ। ਇਹਨਾਂ ਨੇ ਵੀ ਹਾਲੈਂਡ ਸਭ ਤੋਂ ਅੱਗੇ ਲਾਇਆ। ਕਿਵੇਂ ਦੀ ਤਿਆਰੀ ਹੈ? ਟਰੈਕਟਰ, ਟਰਾਲੀਆਂ, ਸਮਾਨ?
ਤਿਆਰੀ ਬਹੁਤ ਜੋਸ਼ ਨਾਲ ਵਾ। ਪਹਿਲਾਂ ਜਿਹੜੀਆਂ ਸਟੇਟਾਂ ਸੀ ਐਰਕਾਂ ਪੂਰੀਆਂ ਸਟੇਟਾਂ ਹਿੰਦੁਸਤਾਨ ਦੀਆਂ ਨਾਲ ਆ ਰਹੀਆਂ। ਦੋ ਹਜ਼ਾਰ ਬੰਦਾ ਤੇ ਉੜੀਸਾ ਚੋਂ ਆ ਰਿਹਾ, ਕੇਰਲਾ ਦੇ ਵਿੱਚੋਂ ਆ ਰਿਹਾ। ਐਰਕਾਂ ਪੂਰੇ ਉਤਸ਼ਾਹ ਦੇ ਨਾਲ ਪੂਰਾ ਸਰਕਾਰ ਦੇ ਬਰਖਲਾਫ ਆ। ਪਹਿਲਾਂ ਲੋਕਾਂ ਨੂੰ ਇੰਨੀ ਜਾਗਰੂਕਤਾ ਨਹੀਂ ਹੈਗੀ ਪਿਛਲੀ ਵਾਰ ਜਿੰਨੀ ਇਸ ਵਾਰ ਜਾਗਰੂਕਤਾ, ਕਿਉਂਕਿ ਕਾਨੂੰਨ ਬੜੇ ਘਾਤਕ ਆ। ਕਾਨੂੰਨ ਇਹੋ ਜਿਹੇ ਘਾਤਕ ਆ ਕਿ ਜਿਹੜਾ ਐਕਟ ਵੀਹ ਸੌ ਵੀਹ ਬਿਜਲੀ ਆ ਨਾ, ਉਹਦੇ ਵਿੱਚ ਹਰ ਬੰਦੇ ਨੂੰ ਗਰੀਬ ਤੋਂ ਲੈ ਕੇ ਉੱਤੇ ਤੱਕ ਘਾਟਾ ਵਾ, ਕਿਉਂਕਿ ਚਿੱਪ ਵਾਲੇ ਮੀਟਰ ਲੱਗੇ, ਲੋਕੀ ਤਾਂ ਮੋਬਾਈਲ ਰੀਚਾਰਜ ਕਰਾਉਂਦੇ, ਇੱਦਾਂ ਰੀਚਾਰਜ ਕਰਾਉਣਗੇ ਫਿਰ ਜਾ ਕੇ ਚੱਲੇਗਾ। ਜੇ ਅਡਾਨੀ ਅੰਬਾਨੀ ਉਹਨਾਂ ਦਾ ਇਹ ਕਰਜ਼ਾ ਡੇਢ ਸੌ ਲੱਖ ਕਰੋੜ ਮਾਫ ਕਰ ਸਕਦੇ, ਡੇਢ ਲੱਖ ਕਰੋੜ, ਇਹ ਤਾਂ ਪੰਤਾਲੀ ਲੱਖ ਕਰੋੜ ਹੈ ਸਾਰਾ ਕਿਸਾਨਾਂ ਮਜ਼ਦੂਰਾਂ ਦਾ, ਇਹ ਵੀ ਕਰ ਸਕਦੇ ਸਰਕਾਰ ਅੱਗੇ ਕੋਈ ਨਹੀਂ। ਐਮ ਐਸ ਪੀ ਆ, ਉਹ ਵੀ ਦੇ ਸਕਦੇ ਆ। ਅੱਜ ਐਮ ਐਸ ਪੀ ਹੋਵੇ ਤਾਂ ਹਰ ਬੰਦਾ ਜਿਹੜਾ ਸੁੱਖ ਦੀ ਰੋਟੀ ਖਾਵੇ। ਜੇ ਇਹ ਕਾਨੂੰਨ ਜਿਹਦਾ ਨਾ ਉਦੋਂ ਰੱਦ ਹੁੰਦੇ ਤੇ ਅੱਜ ਹਰ ਬੰਦੇ ਨੂੰ ਉਹ 'ਚ ਘਾਟਾ ਸੀ, ਚਾਹੇ ਦੁਕਾਨਦਾਰ ਆ, ਚਾਹੇ ਉਹ ਕੋਈ ਰੇਹੜੀ ਲਾਉਂਦਾ, ਕਿਉਂਕਿ ਇਹ ਜੇ ਅਡਾਨੀ ਅੰਬਾਨੀ ਦੇ ਗੋਦਾਮਾਂ ਤੇ ਚੱਲ ਜਾਣਾ ਸਾਰੀਆਂ ਚੀਜ਼ਾਂ, ਉਸ ਤੋਂ ਇਲਾਵਾ ਕੁਝ ਵੀ ਨਹੀਂ ਕੋਲ ਰਹਿਣਾ। ਅਗਰ ਉਹ ਰੱਦ ਹੋ ਗਿਆ ਤੇ ਇਹ ਵੀ ਰੱਦ ਹੋਣਗੇ।
ਬਿਲਕੁਲ ਰੱਦ ਹੋਣਗੇ, ਰੱਦ ਕਰਾ ਕੇ ਮੁੜਾਂਗੇ ਕਹਿੰਦੇ। ਕਿਵੇਂ ਦੀ ਸੋਚਦੇ ਹੋ ਕਿ ਹੁਣ ਵਾਪਸੀ ਜਦੋਂ ਆਣਾ ਤੇ ਮਤਲਬ ਕੋਈ ਹਾਸਲ ਕਰਕੇ ਹੀ ਆਣਾ ਜਾਂ ਕਿੱਦਾਂ?
ਹਾਂਜੀ, ਜਿੱਤ ਕੇ ਆਵਾਂਗੇ, ਸਾਰੀਆਂ ਮੰਗਾਂ ਮਨਵਾ ਕੇ ਆਵਾਂਗੇ, ਜਿੱਤ ਕੇ ਆਵਾਂਗੇ।
ਕਿਉਂਕਿ ਪਿਛਲੀ ਵਾਰ ਵੀ ਆਪਾਂ ਜਿੱਤ ਕੇ ਆਏ ਸੀ, ਲੇਕਿਨ ਆਸ਼ਵਾਸਨ ਵੀ ਲੈ ਕੇ ਆਏ ਸੀ।
ਪਰ ਸਰਕਾਰ ਨੇ ਸਰਕਾਰ ਦੇ ਐਮ ਐਸ ਪੀ ਦੇ ਉੱਤੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਉਹ ਤੋਂ ਮੁੱਕਰ ਗਈ ਆ, ਤੇ ਉਹ ਤੋਂ ਆਪਾਂ ਸੰਘਰਸ਼ ਨੂੰ ਖਤਮ ਨਹੀਂ ਕਰਕੇ ਮੁਲਤਵੀ ਕਰਕੇ ਆਏ ਸੀਗੇ, ਤਾਂ ਆਪਾਂ ਫਿਰ ਉਸ ਸੰਘਰਸ਼ ਨੂੰ ਗਾਂਹ ਤੋਰਨ ਲੱਗੇ ਤੋਰਨ ਲੱਗੇ ਅੱਜ।
ਬਿਲਕੁਲ ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿਵੇਂ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਤਿਆਰ ਕੀਤੀਆਂ ਗਈਆਂ ਨੇ। ਹਾਲੈਂਡ ਜਾਂ ਦੂਸਰੇ ਜਿਹੜੇ ਟਰੈਕਟਰ ਨੇ ਉਹ ਪੂਰੀ ਤਰ੍ਹਾਂ ਸਜਾਏ ਗਏ ਨੇ, ਕਹਿ ਸਕਦੇ ਸਜਾਏ ਗਏ ਨੇ, ਝੰਡੇ ਲਗਾਏ ਗਏ ਨੇ ਅੱਗੇ ਔਰ ਤਰਪਾਲਾਂ ਔਰ ਸਮਾਨ ਜਿਹੜਾ ਪੂਰਾ ਨਾਲ ਲੈ ਕੇ ਜਾਇਆ ਜਾ ਰਿਹਾ, ਚਾਹੇ ਉਹ ਰਾਸ਼ਨ ਦੀ ਗੱਲ ਹੋਵੇ, ਚਾਹੇ ਜਿਹੜਾ ਲੋਡ ਵਾਲਾ ਸਮਾਨ ਆ ਉਹ ਵੀ ਨਾਲ ਟਰੈਕਟਰ ਟਰਾਲੀਆਂ 'ਚ ਪੂਰਾ ਬੰਦੋਬਸਤ ਕੀਤਾ ਗਿਆ। ਔਰ ਗੁਰਦਾਸਪੁਰ ਦੇ ਇਹ ਕਹਿ ਲਈਏ ਕਿ ਬਿਲਕੁਲ ਸਰਹੱਦ ਤੋਂ ਦੂਸਰੀ ਸਰਹੱਦ ਜਿਹੜੀ ਪੰਜਾਬ ਦੀ ਹਰਿਆਣਾ ਸਰਹੱਦ ਆ ਜਾਂ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਹੈ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।